ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਛੇ ਸੌ ਸਤਵੰਜਾ ਤੋਂ ਲੈ ਕੇ ਛੇ ਸੌ ਉਨਾਹਠ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਭਗਤ ਰਵਿਦਾਸ ਜੀ ਦੀ ਬਹੁਤ ਪਿਆਰੀ ਬਾਣੀ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਗ ਸੋਰਠ, ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਓਦਤ, ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨ ਤੈਸਾ। ਰਹਾਉ। ਹਾਂਜੀ ਸੰਗਤ ਜੀ, ਭਗਤ ਰਵਿਦਾਸ ਜੀ ਕਹਿੰਦੇ ਨੇ ਕਿ ਹੇ ਪਰਮਾਤਮਾ ਜੀ, ਜਦੋਂ ਸਾਡੇ ਅੰਦਰ ਮੈਂ ਸੀ, ਹਉਮੈ ਸੀ, ਉਦੋਂ ਤੂੰ ਪ੍ਰਗਟ ਨਹੀਂ ਹੋਇਆ। ਹੁਣ ਜਦੋਂ ਤੂੰ ਪ੍ਰਗਟ ਹੋ ਗਿਆ ਤਾਂ ਅੰਦਰੋਂ ਮੈਂ ਮੇਰੀ ਨਿਕਲ ਗਈ ਹੈ। ਕਹਿੰਦੇ ਜਿਸ ਤਰ੍ਹਾਂ ਜੇ ਸਮੁੰਦਰ ਹੋਵੇ, ਸਮੁੰਦਰ 'ਚ ਤੂਫਾਨ ਆਇਆ ਹੋਵੇ, ਬਹੁਤ ਲਹਿਰਾਂ ਦੇ ਨਾਲ ਸਮੁੰਦਰ ਭਰ ਜਾਂਦਾ, ਪਰ ਅਸਲ ਦੇ ਵਿੱਚ ਜਿਹੜੀਆਂ ਉਹ ਲਹਿਰਾਂ ਨੇ, ਹੁੰਦਾ ਤਾਂ ਪਾਣੀ ਹੀ ਹੈ ਨਾ ਸਮੁੰਦਰ ਦਾ ਉਹ, ਪਰ ਉਹ ਤੂਫਾਨ ਕਰਕੇ ਲਹਿਰਾਂ ਬਣੀਆਂ ਹੁੰਦੀਆਂ ਨੇ। ਤੇ ਇਸ ਤਰ੍ਹਾਂ ਹੀ ਕਹਿੰਦੇ ਇਹ ਜਿਹੜਾ ਜਗਤ ਦਾ ਪਸਾਰਾ ਹੈ ਤੇ ਪਰਮੇਸ਼ਰ ਦਾ ਰੂਪ ਹੀ ਹੈ। ਜਿਵੇਂ ਸਮੁੰਦਰ ਦੇ ਵਿੱਚ ਲਹਿਰਾਂ ਹੁੰਦੀਆਂ ਨੇ, ਹੈ ਤੇ ਉਹ ਪਾਣੀ ਦਾ ਰੂਪ ਪਾਣੀ ਹੀ ਹੁੰਦਾ। ਇਸ ਤਰ੍ਹਾਂ ਹੀ ਜਗਤ ਦਾ ਪਸਾਰਾ, ਪਰ ਹੈ ਤੇ ਇਹ ਸਭ ਪਰਮੇਸ਼ਰ ਦਾ ਰੂਪ ਹੀ ਹੈ। ਫਿਰ ਕਹਿੰਦੇ ਇਹ ਜਿੱਦਾਂ ਸਾਨੂੰ ਭਰਮ ਹੈ ਕਿ ਜਿਹੜਾ ਅਸੀਂ ਆ, ਅਸੀਂ ਹੋਰ ਚੀਜ਼ ਆ ਤੇ ਪਰਮੇਸ਼ਰ ਹੋਰ ਚੀਜ਼ ਆ, ਪਰ ਅਸੀਂ ਉਸ ਪਰਮੇਸ਼ਰ ਦੀ ਅੰਸ਼ ਆ, ਉਹਦਾ ਹੀ ਰੂਪ ਆ ਅਸੀਂ ਵੀ। ਫਿਰ ਕਹਿੰਦੇ ਇਹ ਜਿਹੜਾ ਭਰਮ ਆ, ਜਿਵੇਂ ਰੱਸੀ ਦਾ ਤੇ ਸੱਪ ਦਾ ਹੋ ਜਾਂਦਾ ਹੁੰਦਾ, ਵੀ ਸਾਨੂੰ ਇਹ ਭਰਮ ਹੋ ਜਾਂਦਾ, ਜੀਵ ਆਪਣੇ ਆਪ ਨੂੰ ਪਰਮੇਸ਼ਰ ਤੋਂ ਅਲੱਗ ਸਮਝ ਰਹਿੰਦਾ, ਪਰ ਜਿਸ ਤਰ੍ਹਾਂ ਅਸੀਂ ਸੋਚ ਰਹੇ ਹਾਂ ਅਸਲੀਅਤ ਉਹ ਨਹੀਂ ਹੈ। ਅਸੀਂ ਹੀ ਪਰਮੇਸ਼ਰ ਦਾ, ਅਸੀਂ ਵੀ ਪਰਮੇਸ਼ਰ ਦਾ ਹੀ ਰੂਪ ਹਾਂ, ਕਿਉਂਕਿ ਸਾ ਪਰਮੇਸ਼ਰ ਨੇ ਆਪਣੇ ਆਪ ਤੋਂ ਹੀ ਜਗਤ ਦੀ ਰਚਨਾ ਕੀਤੀ ਹੈ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਬਿਚਰਤ ਦੁਖ ਪਾਇਆ, ਸੋ ਗਤ ਪਈ ਹਮਾਰੀ। ਕਹਿੰਦੇ ਜਿਸ ਤਰ੍ਹਾਂ ਇੱਕ ਕੋਈ ਰਾਜਾ ਸੁੱਤਾ ਪਿਆ, ਸੁਪਨੇ ਦੇ ਵਿੱਚ ਉਹਨੂੰ ਲੱਗਿਆ ਕਿ ਵੀ ਉਹ ਤੇ ਭਿਖਾਰੀ ਬਣ ਗਿਆ।
ਤੇ ਪਰ ਅਸਲ ਦੇ ਵਿੱਚ ਤੇ ਉਹ ਰਾਜਾ ਸੁਪਨੇ ਦੇ ਵਿੱਚ ਉਹ ਭਿਖਾਰੀ ਬਣ ਗਿਆ ਹੈ ਨਾ, ਉਹਨੂੰ ਇਹ ਸੁਪਨਾ ਆਉਂਦਾ। ਤੇ ਇਹ ਰਾਜਾ ਹੁੰਦਿਆਂ ਹੋਇਆਂ ਵੀ ਫਿਰ ਉਹ ਬਹੁਤ ਦੁਖੀ ਹੁੰਦਾ ਕਿ ਮੈਂ ਤਾਂ ਭਿਖਾਰੀ ਬਣ ਗਿਆ। ਇਸ ਤਰ੍ਹਾਂ ਹੀ ਕਹਿੰਦੇ ਅਸੀਂ ਆ, ਸਾਡੀ ਵੀ ਉਹੀ ਹਾਲਤ ਆ। ਅਸੀਂ ਉਸ ਪਰਮਾਤਮਾ ਦੀ ਅੰਸ਼ ਆ, ਪਰ ਅਸੀਂ ਆਪਣੇ ਆਪ ਨੂੰ ਪਰਮਾਤਮਾ ਤੋਂ ਅਲੱਗ ਸਮਝ ਕੇ ਦੁਖੀ ਹੋ ਰਹੇ ਹਾਂ। ਅਸਲੀਅਤ ਸਾਨੂੰ ਪਤਾ ਨਹੀਂ ਹੈ, ਸਮਝ ਨਹੀਂ ਰਹੇ ਅਸੀਂ। ਰਾਜ ਭੁਯੰਗਮ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਕਨਿਕ ਰਾਜ ਭੁਯੰਗਮ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨੇਕ ਕਟਕ ਜੈਸੇ ਫੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਫਿਰ ਕਹਿੰਦੇ ਇਹ ਰਾਜੇ ਦਾ ਜਿਵੇਂ ਇਹ ਸਾਖੀ ਆ, ਇਹ ਜਿਹੜੀ ਦੱਸੀ ਆ ਸੁੱਤੇ ਪਏ ਨੂੰ ਸੁਪਨੇ 'ਚ ਭਿਖਾਰੀ ਬਣ ਗਿਆ। ਤੇ ਇਸ ਤਰ੍ਹਾਂ ਹੀ ਕਹਿੰਦੇ ਜਿਸ ਤਰ੍ਹਾਂ ਕਿ ਹਨੇਰੇ ਦੇ ਵਿੱਚ ਆਪਾਂ ਰੱਸੀ ਨੂੰ ਸਮਝ ਕੇ ਭਰਮ ਸਾਨੂੰ ਹੋ ਜਾਂਦਾ। ਕਹਿੰਦੇ ਹੁਣ ਮੈਨੂੰ ਕੁਛ ਕੁਛ ਪਰਮਾਤਮਾ ਨੇ ਜੀਵਨ ਦੀ ਅਸਲੀਅਤ ਸਮਝਾਈ ਆ। ਜਿਵੇਂ ਕਹਿੰਦੇ ਸੋਨੇ ਦੇ ਜਿਹੜੇ ਗਹਿਣੇ ਹੁੰਦੇ ਨੇ, ਜਦੋਂ ਉਹਨਾਂ ਨੂੰ ਢਾਲ ਲਈਏ ਸੋਨਾ ਬਣ ਜਾਂਦਾ। ਅਸੀਂ ਸਮਝ ਲੈਂਦੇ ਹਾਂ ਜਿਹੜੇ ਅਲੱਗ-ਅਲੱਗ ਗਹਿਣੇ ਦੇਖ ਕੇ ਵੀ ਇਹ ਕੋਈ ਹੋਰ ਤਰ੍ਹਾਂ ਦਾ ਸੋਨਾ ਹੁੰਦਾ, ਤਾਂ ਉਹੀ ਸੋਨਾ ਜਦੋਂ ਢਲ ਜਾਂਦਾ ਫਿਰ ਸੇਮ ਹੀ ਉਹੀ ਬਣ ਜਾਂਦਾ ਪਹਿਲੇ ਵਾਲਾ ਹੀ। ਇਸ ਤਰ੍ਹਾਂ ਹੀ ਕਹਿੰਦੇ ਵੀ ਅਸੀਂ ਜਦੋਂ ਪਰਮੇਸ਼ਰ ਦੇ ਵਿੱਚ ਅਸੀਂ ਸਮਾ ਜਾਂਦੇ ਹਾਂ, ਫਿਰ ਪਰਮੇਸ਼ਰ ਦਾ ਰੂਪ ਹੀ ਬਣ ਜਾਂਦੇ ਹਾਂ। ਪਰ ਅਸੀਂ ਹੁਣ ਭੁਲੇਖੇ ਦੇ ਵਿੱਚ ਹਾਂ ਕਿ ਪਰਮੇਸ਼ਰ ਹੋਰ ਆ ਅਤੇ ਅਸੀਂ ਹੋਰ ਆ। ਕਹਿੰਦੇ ਉਹ ਜੋ ਪਰਮੇਸ਼ਰ ਹੈ ਉਹ ਇੱਕ ਤੋਂ ਅਨੇਕ ਬਣਿਆ ਹੋਇਆ, ਸਾਰੇ ਸਰੀਰਾਂ ਦੇ ਵਿੱਚ ਪਰਮੇਸ਼ਰ ਆਪ ਹੀ ਰਹਿ ਕੇ ਸਭ ਕੁਛ ਭੋਗ ਰਿਹਾ ਹੈ। ਕਹਿੰਦੇ ਹੁਣ ਰਵਿਦਾਸ ਜੀ ਨੂੰ ਇਹ ਪੂਰੀ ਜਿੱਦਾਂ ਤਸੱਲੀ ਹੋ ਗਈ ਆ ਕਿ ਪਰਮੇਸ਼ਰ ਸਾਡੇ ਆਪਣੇ ਹੱਥ ਤੋਂ ਵੀ ਸਾਡੇ ਨੇੜੇ ਹੈ, ਸਾਡੇ ਤੇ ਪਰਮੇਸ਼ਰ ਵਿੱਚ ਕੋਈ ਭੇਦ ਨਹੀਂ ਹੈ, ਅਸੀਂ ਪਰਮੇਸ਼ਰ ਦੀ ਹੀ ਅੰਸ਼ ਹਾਂ, ਉਹ ਸਾਡੇ ਅੰਦਰ ਹੀ ਸਮਾਇਆ ਹੈ। ਜੋ ਹਮ ਬਾਂਦੇ ਮੋਹ ਫਾਸ ਹਮ ਪ੍ਰੇਮ ਬੰਧਨ ਤੁਮ ਬਾਧੇ। ਆਪਣੇ ਛੂਟਨ ਕੋ ਜਤਨ ਕਰੋ ਹਮ ਛੂਟੇ ਤੁਮ ਆਰਾਧੇ। ਮਾਧਵੇ ਜਾਣਤ ਹਉ ਜੈਸੀ ਤੈਸੀ, ਅਬ ਕਹਾ ਕਰੋਗੇ ਐਸੀ। ਰਹਾਉ। ਹਾਂਜੀ ਸੰਗਤ ਜੀ, ਭਗਤ ਜੀ ਕਹਿੰਦੇ ਨੇ ਵੀ ਜਿਹੜਾ ਸਾਨੂੰ ਮਾਇਆ ਦਾ ਮੋਹ ਸੀਗਾ, ਅਸੀਂ ਤੇਰਾ ਨਾਮ ਜਪ ਕੇ ਉਸ ਮਾਇਆ ਦੇ ਮੋਹ ਤੋਂ ਆਜ਼ਾਦ ਹੋ ਗਏ ਹਾਂ। ਪਰ ਹੁਣ ਜਿਸ ਪ੍ਰੇਮ ਦੇ ਬੰਧਨ ਵਿੱਚ ਅਸੀਂ ਤੈਨੂੰ ਬੰਨ੍ਹ ਲਿਆ ਪਰਮਾ ਪਰਮੇਸ਼ਰ ਜੀ, ਉਹਦੇ ਤੋਂ ਤੂੰ ਹੁਣ ਕਿਵੇਂ ਛੁੱਟੇਂਗਾ? ਅਸੀਂ ਤਾਂ ਤੇਰੇ ਨਾਮ ਦਾ ਸਿਮਰਨ ਕਰਕੇ ਮੋਹ ਜਿਹੜਾ ਸੀ ਮਾਇਆ ਦਾ, ਉਹਦੇ ਤੋਂ ਛੁੱਟ ਗਏ। ਹੁਣ ਜਿਹੜਾ ਅਸੀਂ ਤੈਨੂੰ ਆਪਣੇ ਪ੍ਰੇਮ ਵਿੱਚ ਜਕੜਿਆ, ਉਹਦੇ ਤੋਂ ਤੈਨੂੰ ਕੌਣ ਛਡਾਊਗਾ? ਕਹਿੰਦੇ ਪਰਮੇਸ਼ਰ ਜੀ ਕਹਿੰਦੇ ਤੈਨੂੰ ਭੁੱਲੀ ਨਹੀਂ ਹੋਈ ਤੇਰੇ ਭਗਤਾਂ ਦੀ ਪ੍ਰੀਤ ਤੇਰੇ ਨਾਲ ਕਿਵੇਂ ਦੀ ਆ, ਤੈਨੂੰ ਸਭ ਜਾਣਦਾ ਵੀ ਤੇਰੇ ਭਗਤ ਤੈਨੂੰ ਕਹੋ ਕਿਵੇਂ ਦੀ ਪ੍ਰੀਤ ਕਰਦੇ ਨੇ। ਤੇ ਕਹਿੰਦੇ ਇਹ ਜਿਹੜੀ ਅਬ ਕਹਾ ਕਰੋਗੇ ਐਸੀ, ਫਿਰ ਕਹਿੰਦੇ ਇਸ ਪ੍ਰੀਤ ਤੋਂ ਕਿਵੇਂ ਛੁੱਟ ਜਾਏਂਗੇ ਪਰਮੇਸ਼ਰ ਜੀ? ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਣੀ। ਕਹਿੰਦੇ ਜਿਸ ਤਰ੍ਹਾਂ ਮੱਛੀ ਦਾ ਪ੍ਰੇਮ ਪਾਣੀ ਦੇ ਨਾਲ ਹੁੰਦਾ, ਮੱਛੀ ਨੂੰ ਟੁਕੜੇ ਟੁਕੜੇ ਕਰਕੇ ਰਿੰਨ੍ਹਿਆ ਜਾਂਦਾ, ਖਾਧਾ ਜਾਂਦਾ, ਪਰ ਜਿਹਦੇ ਪੇਟ ਦੇ ਅੰਦਰ ਜਾਂਦੀ ਆ ਉੱਥੇ ਵੀ ਪਾਣੀ ਮੰਗਦੀ ਆ, ਪਾਣੀ ਦੀ ਪਿਆਸ ਉਸ ਜੀਵ ਨੂੰ ਲੱਗਦੀ ਆ। ਮਤਲਬ ਇੰਨਾ ਹੈਗਾ ਮੱਛੀ ਦਾ ਟੋਟੇ ਟੋਟੇ ਹੋ ਜਾਣ 'ਤੇ ਵੀ ਪਾਣੀ ਨਾਲੋਂ ਪ੍ਰੇਮ ਨਹੀਂ ਖਤਮ ਹੁੰਦਾ। ਕਹਿੰਦੇ ਇਸ ਤਰ੍ਹਾਂ ਦੀ ਪ੍ਰੀਤ ਸਾਡੀ ਤੇਰੇ ਨਾਲ ਪੈ ਗਈ ਆ ਪਰਮੇਸ਼ਰ ਜੀ। ਆਪਨ ਬਾਪੈ ਨਾਹੀ ਕਿਸੀ ਕੋ, ਪਾਵਨ ਕੋ ਹਰ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਕਹਿੰਦੇ ਪਰਮੇਸ਼ਰ ਕਿਸੇ ਦੀ ਜੱਦੀ ਜਾਇਦਾਦ ਨਹੀਂ ਹੈ, ਪਰਮੇਸ਼ਰ ਤੇ ਉਹਦਾ ਹੀ ਹੈ ਜਿਸ ਨੇ ਪਰਮੇਸ਼ਰ ਨੂੰ ਪ੍ਰੇਮ ਕੀਤਾ। ਸਾਰਾ ਕਹਿੰਦੇ ਜਿਹੜਾ ਜਗਤ ਹੈ ਮਾਇਆ ਦੇ ਮੋਹ ਦੇ ਵਿੱਚ ਉਲਝਿਆ ਹੋਇਆ, ਪਰ ਜੋ ਪਰਮੇਸ਼ਰ ਦਾ ਭਗਤ ਹੈ ਉਹਨੂੰ ਮਾਇਆ ਦੇ ਮੋਹ ਦਾ ਕੋਈ ਦੁੱਖ ਨਹੀਂ ਹੈ, ਉਹਨੂੰ ਇਹ ਸੰਤਾਪ ਨਹੀਂ ਭੋਗਣਾ ਪੈਂਦਾ ਮਾਇਆ ਦੇ ਮੋਹ ਦਾ। ਕਹਿ ਰਵਿਦਾਸ ਭਗਤ ਇਕ ਬਾਢੀ, ਅਬ ਇਹ ਕਾ ਸਿਉ ਕਹੀਐ। ਜਾ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜਹੂ ਸਹੀਐ। ਫਿਰ ਭਗਤ ਜੀ ਹੋਰ ਇੱਕ ਪਤੇ ਦੀ ਗੱਲ ਕਹਿੰਦੇ ਨੇ, ਕਹਿੰਦੇ ਜਿਸ ਪਰਮੇਸ਼ਰ ਦੀ ਭਗਤੀ ਕਰਨ ਦੇ ਨਾਲ ਸਾਡਾ ਮਾਇਆ ਦਾ ਮੋਹ ਖਤਮ ਹੋ ਗਿਆ, ਸਾਨੂੰ ਹੁਣ ਇਹ ਕਹਿਣ ਦੀ ਲੋੜ ਨਹੀਂ ਕਿ ਸਾਡਾ ਉਹ ਦੁੱਖ ਅਜੇ ਵੀ ਕਾਇਮ ਹੈ। ਸਾਡਾ ਜਿਹੜਾ ਮਾਇਆ ਦਾ ਦੁੱਖ ਸੀ ਉਹ ਤਾਂ ਪਰਮੇਸ਼ਰ ਦੀ ਭਗਤੀ ਦੇ ਕਰਨ ਦੇ ਨਾਲ ਦੂਰ ਹੋ ਗਿਆ, ਹੁਣ ਸਾਨੂੰ ਮਾਇਆ ਦਾ ਮੋਹ ਨਹੀਂ ਵਿਆਪਦਾ। ਦੁਲੱਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬਿਬੇਕੇ।
ਰਾਜੇ ਇੰਦਰ ਸਮਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹੋ ਕਿਹ ਲੇਖੈ। ਕਹਿੰਦੇ ਅਸੀਂ ਕੋਈ ਪਿੱਛੇ ਚੰਗੇ ਕਰਮ ਕੀਤੇ ਸੀ ਜੋ ਸਾਨੂੰ ਇਹ ਮਨੁੱਖਾ ਜਨਮ ਮਿਲ ਗਿਆ, ਪਰ ਹੁਣ ਕਹਿੰਦੇ ਕਿਉਂਕਿ ਅਸੀਂ ਪਰਮੇਸ਼ਰ ਦੀ ਭਗਤੀ ਨਹੀਂ ਕਰਦੇ ਇਸ ਜਨਮ ਦੇ ਵਿੱਚ, ਤਾਂ ਇਹ ਵਿਅਰਥ ਜਾ ਰਿਹਾ ਹੈ। ਕਹਿੰਦੇ ਜੇ ਕੋਈ ਕਹੇ ਰਾਜੇ ਇੰਦਰ ਦਾ ਰਾਜ ਮੈਨੂੰ ਮਿਲ ਜਾਵੇ, ਕਹਿੰਦੇ ਪਰਮੇਸ਼ਰ ਦੀ ਭਗਤੀ ਦੇ ਬਰਾਬਰ ਨਹੀਂ ਹੈ। ਕੋਈ ਜੀਵ ਕਹੇ ਕਿ ਪਤਾ ਨਹੀਂ ਰਾਜੇ ਇੰਦਰ ਦਾ ਰਾਜ ਮਿਲ ਜਾਣਾ ਬਹੁਤ ਵੱਡੀ ਚੀਜ਼ ਆ, ਪਰਮੇਸ਼ਰ ਦੀ ਭਗਤੀ ਦੇ ਉਹ ਲੇਖੇ 'ਚ ਨਹੀਂ ਆਉਂਦਾ ਹੈਗਾ। ਪਰਮੇਸ਼ਰ ਦੀ ਭਗਤੀ ਦਾ ਜੋ ਆਨੰਦ ਆ, ਉਹ ਉਹਦੇ ਰਾਜ ਵਿੱਚ ਨਹੀਂ ਹੈ। ਨਾ ਵਿਚਾਰਿਓ ਰਾਜਾ ਰਾਮ ਕੋ ਰਸ, ਜਿਹ ਰਸ ਅਨ ਰਸ ਬੀਸਰ ਜਾਹੀ। ਰਹਾਉ। ਕਹਿੰਦੇ ਪਰਮੇਸ਼ਰ ਦਾ ਨਾਮ ਰਸ ਜਿਸ ਜੀਵ ਨੇ ਚੱਖਿਆ ਨਹੀਂ ਹੈ, ਉਹਨੂੰ ਕਹਿੰਦੇ ਇਹਦੇ ਆਨੰਦ ਦਾ ਨਹੀਂ ਪਤਾ। ਕਹਿੰਦੇ ਪਰਮੇਸ਼ਰ ਦਾ ਨਾਮ ਰਸ ਤੇ ਇੰਨਾ ਆਨੰਦਮਈ ਹੈ, ਜਿਹਨੇ ਚੱਖ ਲਿਆ ਉਹਨੂੰ ਸੰਸਾਰ ਦੇ ਸਾਰੇ ਰਸ ਫਿੱਕੇ ਨਜ਼ਰ ਆਉਂਦੇ ਨੇ। ਸਾਰੇ ਉਹਨੂੰ ਜਿਹੜੇ ਜਗਤ ਦੇ ਰਸ ਨੇ, ਉਹਨੂੰ ਉਹ ਬੇਲੋੜੇ ਫਿਰ ਸਮ ਹੋ ਜਾਂਦੇ ਨੇ, ਉਹਨੂੰ ਉਹਨਾਂ ਦੀ ਲੋੜ ਨਹੀਂ ਰਹਿੰਦੀ ਜਿਹਨੇ ਪਰਮੇਸ਼ਰ ਦਾ ਨਾਮ ਰਸ ਚੱਖ ਲਿਆ। ਜਾਨ ਅਜਾਨ ਭਏ ਹਮ ਬਾਵਰ, ਸੋਚ ਅਸੋਚ ਦਿਵਸ ਜਾਹੀ। ਇੰਦਰੀ ਸਬਲ ਨਿਬਲ ਵਿਵੇਕ ਬੁੱਧ, ਪਰਮਾਰਥ ਪਰਵੇਸ ਨਹੀਂ। ਕਹਿੰਦੇ ਅਸੀਂ ਜਾਣ ਬੁੱਝ ਕੇ ਹੀ ਗਲਤੀਆਂ ਕਰਦੇ ਹਾਂ, ਜਾਣ ਬੁੱਝ ਕੇ ਅਸੀਂ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਜਾਣਦਿਆਂ ਹੋਇਆਂ ਵੀ ਕਿ ਪਰਮੇਸ਼ਰ ਦਾ ਨਾਮ ਜਪਣਾ ਸਭ ਤੋਂ ਉੱਚਾ ਹੈ। ਸਾ ਇਹ ਜਿਹੜਾ ਕਹਿੰਦੇ ਸਾਡੀ ਜਿਹੜੀ ਜ਼ਿੰਦਗੀ ਦੇ ਦਿਨ ਨੇ, ਉਹ ਪਰਮੇਸ਼ਰ ਦਾ ਨਾਮ ਲੈਣ ਤੋਂ ਬਿਨਾਂ ਇਸ ਤਰ੍ਹਾਂ ਹੀ ਵਿਅਰਥ ਜਾ ਰਹੇ ਨੇ। ਸਾਡੀ ਕਾਮ ਵਾਸ਼ਨਾ ਕਹਿੰਦੇ ਵੱਧ ਰਹੀ ਆ, ਪਰ ਜਿਹੜੀ ਸਾਡੀ ਸੋਚਣ ਦੀ ਸ਼ਕਤੀ ਆ ਚੰਗੇ ਸੋਚ ਦੀ, ਉਹ ਸਾਡੀ ਘੱਟ ਰਹੀ ਆ। ਸਾਨੂੰ ਇਹ ਨਹੀਂ ਪਤਾ ਕਿ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਲੋੜ ਕਿਹੜੀ ਹੈ। ਕਹੀਅਤ ਆਨ ਅਚਰਤੀਐ ਆਨ ਕਛ, ਸਮਝ ਨ ਪਰੈ ਅਪਰ ਮਾਇਆ। ਕਹੀਅਤ ਆਨ ਅਚਰੀਅਤ ਅਨ ਕਛ, ਸਮਝ ਨ ਪਰੈ ਅਪਰ ਮਾਇਆ। ਕਹਿ ਰਵਿਦਾਸ ਉਦਾਸ ਦਾਸ ਮਤ, ਪਰ ਹਰ ਕੋਪ ਕਰੋ ਜੀ ਦਇਆ। ਕਹਿੰਦੇ ਅਸੀਂ ਕਰਦੇ ਕੁਛ ਹੋਰ ਆ, ਕਹਿੰਦੇ ਕੁਛ ਹੋਰ ਆ। ਮਾਇਆ ਦਾ ਸਾਡੇ ਤੇ ਬਹੁਤ ਵੱਡਾ ਪ੍ਰਭਾਵ ਹੈ। ਕਹਿੰਦੇ ਰਵਿਦਾਸ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਹੁਣ ਮੈਂ ਜਿਹੜਾ ਇਹ ਜਗਤ ਆ, ਇਹਦੇ ਜਿਹੜਾ ਮਾਇਆ ਦਾ ਜਾਲ ਆ, ਉਹਦੇ ਤੋਂ ਮੈਂ ਕਹਿੰਦੇ ਉਦਾਸ ਹੋ ਗਿਆ, ਉਹਦੇ ਚੋਂ ਨਿਕਲਣਾ ਚਾਹੁੰਦਾ, ਤੇ ਤੁਸੀਂ ਹੀ ਦਇਆ ਕਰਕੇ ਮੈਨੂੰ ਇਸ ਜਾਲ ਚੋਂ ਕੱਢੋ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਸੁਖ ਸਾਗਰ ਸੁਰਤਰ ਚਿੰਤਾ ਮਨ, ਕਾਮਧੇਨ ਬਸ ਜਾ ਕੇ। ਚਾਰ ਪਦਾਰਥ ਅਸ਼ਟ ਦਸਾ ਸਿੱਧ, ਨਵ ਨਿਧ ਕਰ ਤਲ ਤਾਕੇ। ਕਹਿੰਦੇ ਉਹ ਪਰਮੇਸ਼ਰ ਜੋ ਸੁੱਖਾਂ ਦਾ ਸਾਗਰ ਹੈ, ਜਿਹੜੇ ਸਵਰਗ ਦੇ ਕਹਿੰਦੇ ਪੰਜੇ ਬ੍ਰਿਕਸ਼ ਨੇ, ਚਿੰਤਾ ਮਨ ਆ, ਕਾਮਧੇਨ ਗਊ ਆ, ਇਹ ਸਾਰੀ ਉਸ ਪਰਮੇਸ਼ਰ ਦੇ ਵੱਸ ਦੀਆਂ ਚੀਜ਼ਾਂ ਨੇ। ਚਾਰ ਪਦਾਰਥ ਕਹਿੰਦੇ ਜਿਹੜੇ ਧਰਮ, ਅਰਥ, ਕਾਮ, ਮੋਕਸ਼, ਅਸ ਅਠਾ ਅਸ਼ਟ ਦਸਾ ਸਿੱਧ, ਅਠਾਰਾਂ ਸਿੱਧੀਆਂ, ਨੌ ਨਿਧੀਆਂ, ਇਹ ਪਰਮੇਸ਼ਰ ਦੇ ਹੱਥਾਂ ਦੀ ਤਲੀ ਤੇ ਰਹਿੰਦੀਆਂ ਨੇ ਹਰ ਵਕਤ। ਇਹ ਪਰਮੇਸ਼ਰ ਲਈ ਕੋਈ ਬਹੁਤ ਵੱਡੀ ਚੀਜ਼ ਨਹੀਂ ਹੈ। ਹਰ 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 ਨਾ ਜਪੈ ਰਸਨਾ, ਅਵਰ ਸਭ ਤਿਆਗ ਬਚਨ ਰਚਨਾ। ਰਹਾਉ। ਕਹਿੰਦੇ ਹੇ ਰਸਨਾ, ਸਭ ਕੁਛ ਤਿਆਗ ਕੇ ਕਹਿੰਦੇ ਸਿਰਫ ਉਸ ਪਰਮੇਸ਼ਰ ਦਾ ਹੀ ਨਾਂ ਕਿਉਂ ਨਹੀਂ ਜਪਦੀ, ਜੋ ਤੇਰੇ ਅੰਤ ਦਾ ਸਹਾਈ ਹੈ। ਨਾਨਾ ਖਿਆਨ ਪੁਰਾਨ ਵੇਦ ਬਿਦ, ਚੌਤੀਸ ਅੱਖਰ ਮਾਹੀ। ਬਿਆਸ ਵਿਚਾਰ ਕਹਿਓ ਪਰਮਾਰਥ, RAM ਨਾਮ ਸਰ ਨਾਹੀ। ਕਹਿੰਦੇ ਜਿਹੜੇ ਪੁਰਾਣਾਂ ਦੇ ਵਿੱਚ ਵਿਚਾਰਾਂ ਲਿਖੀਆਂ ਹੋਈਆਂ ਨੇ, ਵੇਦਾਂ ਦੇ ਵਿੱਚ ਕਹਿੰਦੇ ਜੋ ਸਾਖੀਆਂ ਦਿੱਤੀਆਂ ਹੋਈਆਂ ਨੇ, ਸਮਝਣ ਨੂੰ ਸਿੱਖਿਆ ਦਿੱਤੀਆਂ ਹੋਈਆਂ ਨੇ, ਕਹਿੰਦੇ ਉਹ ਪਰਮੇਸ਼ਰ ਦੇ ਨਾਲ ਜੋ ਅਨੁਭਵ ਗਿਆਨ ਹੋ ਜਾਂਦਾ ਉਹਦੇ ਬਰਾਬਰ ਨਹੀਂ ਹੈ। ਕਹਿੰਦੇ ਬਿਆਸ ਰਿਸ਼ੀ ਕਹਿੰਦੇ ਜਿਸ ਨੇ ਵੇਦਾਂ ਦੇ ਬਾਰੇ ਵੇਦ ਲਿਖੇ ਨੇ, ਉਹਨੇ ਵੀ ਇਹ ਗੱਲ ਕਹੀ ਆ ਕਿ ਪਰਮੇਸ਼ਰ ਦੇ ਨਾਮ ਦੇ ਬਰਾਬਰ ਵੇਦਾਂ ਦਾ ਪਾਠ ਕਰਨਾ ਨਹੀਂ ਹੈ, ਸਭ ਤੋਂ ਉੱਪਰ ਪਰਮੇਸ਼ਰ ਦਾ ਨਾਮ ਜਾਪ ਹੈ। ਸਹਿਜ ਸਮਾਦ ਉਪਾਦ ਰਹਿਤ ਫੁਨ, ਵੱਡੇ ਭਾਗ ਲਿਵ ਲਾਗੀ। ਕਹਿ ਰਵਿਦਾਸ ਪਰਗਾਸ ਹਿਰਦੈ ਧਰ, ਜਨਮ ਮਰਨ ਭੈ ਭਾਗੀ। ਕਹਿੰਦੇ ਜਿਹੜੇ ਵੱਡੇ ਭਾਗਾਂ ਵਾਲੇ ਨੇ ਉਹਨਾਂ ਦੀ ਲਿਵ ਪਰਮੇਸ਼ਰ ਨਾਲ ਲੱਗ ਜਾਂਦੀ ਹੈ, ਫਿਰ ਉਹ ਆਤਮਿਕ ਅਡੋਲਤਾ ਵਿੱਚ ਟਿਕ ਜਾਂਦੇ ਨੇ। ਫਿਰ ਰਵਿਦਾਸ ਜੀ ਕਹਿੰਦੇ ਨੇ ਪਰਮੇਸ਼ਰ ਉਹਨਾਂ ਦੇ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ, ਉਹਨਾਂ ਦੇ ਜਨਮ ਮਰਨ ਦੇ ਸਾਰੇ ਡਰ ਖਤਮ ਹੋ ਜਾਂਦੇ ਨੇ। ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਮਾਧਵੇ ਤੁਮ ਨਾ ਤੋਰੋ ਤਉ ਹਮ ਨਹੀਂ ਤੋਰੈ, ਤੁਮ ਸਿਉ ਤੋਰ ਕਵਨ ਸਿਉ ਜੋਰੈ। ਰਹਾਉ।
ਹਾਂਜੀ ਸੰਗਤ ਜੀ, ਭਗਤ ਰਵਿਦਾਸ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਜੇ ਤੂੰ ਸੋਹਣਾ ਪਹਾੜ ਬਣ ਜਾਏ ਤਾਂ ਮੈਂ ਇਸ ਸੋਹਣੇ ਪਹਾੜ ਨੂੰ ਦੇਖ ਕੇ ਨੱਚਣ ਵਾਲਾ ਮੋਰ ਬਣ ਜਾਵਾਂ ਤੇਰਾ। ਜੇ ਤੂੰ ਚੰਦ ਬਣ ਜਾਏ ਤਾਂ ਮੈਂ ਤੈਨੂੰ ਦੇਖਣ ਲਈ ਚਕੋਰ ਬਣ ਜਾਵਾਂ। ਕਹਿੰਦੇ, ਹੇ ਪਰਮੇਸ਼ਰ ਜੀ, ਹੁਣ ਸਾਡੇ ਨਾਲੋਂ ਪ੍ਰੀਤ ਨਾ ਜੋੜੇ ਤੋੜਿਓ। ਤੇਰੇ ਨਾਲੋਂ ਪ੍ਰੀਤ ਜੇ ਟੁੱਟ ਗਈ, ਕਹਿੰਦੇ ਤਾਂ ਕਿਹਦੇ ਨਾਲ ਜੋੜਾਂਗੇ, ਕਿ ਤੇਰੇ ਜਿੰਨਾ ਚੰਗਾ ਕੋਈ ਪ੍ਰੀਤ ਪਾਉਣ ਵਾਲਾ ਮਿਲਣਾ ਨਹੀਂ। ਜੋ ਤੁਮ ਦੀਵਰਾ ਤਉ ਹਮ ਬਾਤੀ, ਜੋ ਤੁਮ ਦੀਵਰਾ ਤਉ ਹਮ ਬਾਤੀ, ਜੋ ਤੁਮ ਤੀਰਥ ਤਉ ਹਮ ਜਾਤੀ। ਸਾਚੀ ਪ੍ਰੀਤ ਹਮ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਵਾਹਿਗੁਰੂ ਜੀ। ਬੜਾ ਹੀ ਜਿੱਦਾਂ ਡੂੰਘੇ ਪ੍ਰੇਮ ਦੀਆਂ ਗੱਲਾਂ ਕਰਦੇ ਨੇ ਪਰਮੇਸ਼ਰ ਨਾਲ, ਬਹੁਤ ਇੱਦਾਂ ਦੀਆਂ ਕਿ ਜਿਹੜੀ ਬਹੁਤ ਡੂੰਘਾਈ ਵਿੱਚ ਪ੍ਰੀਤ ਆ। ਕਹਿੰਦੇ ਤੁਸੀਂ ਦੀਪਕ ਬਣ ਜਾਓ ਤੇ ਮੈਂ ਤੁਹਾਡੀ ਬੱਤੀ ਬਣ ਜਾਵਾਂ। ਤੁਸੀਂ ਪਰਮੇਸ਼ਰ ਜੀ ਤੀਰਥ ਬਣ ਜਾਓ ਤਾਂ ਮੈਂ ਉਸ ਤੀਰਥ 'ਤੇ ਇਸ਼ਨਾਨ ਕਰਨ ਵਾਲਾ ਯਾਤਰੂ ਬਣ ਜਾਵਾਂ, ਤੇਰੇ ਦਰਸ਼ਨ ਕਰਨ ਵਾਲਾ। ਕਹਿੰਦੇ ਪਰਮੇਸ਼ਰ ਜੀ, ਤੇਰੇ ਨਾਲ ਮੇਰੀ ਪ੍ਰੀਤ ਸੱਚੀ ਹੋ ਗਈ ਆ, ਪੱਕਾ ਪ੍ਰੇਮ ਪੈ ਗਿਆ। ਮੈਂ ਸਾਰੀ ਦੁਨੀਆ ਨਾਲੋਂ ਤੋੜ ਕੇ ਪ੍ਰੀਤ ਇੱਕ ਤੇਰੇ ਨਾਲ ਲਾਈ ਆ। ਕਹਿੰਦੇ ਸਭ ਕੁਛ ਛੱਡ ਦਿੱਤਾ, ਇੱਕ ਤੇਰੇ ਨਾਲ ਪ੍ਰੀਤ ਪਾ ਲਈ ਆ। ਜਹ ਜਹ ਜਾਊਂ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ। ਕਹਿੰਦੇ ਜਿੱਥੇ ਵੀ ਮੈਂ ਜਾਂਦਾ ਪਰਮੇਸ਼ਰ ਜੀ, ਤੇਰੀ ਸੇਵਾ ਭਗਤੀ ਕਰਦਾ, ਤੇਰੇ ਵਰਗਾ ਕਹਿੰਦੇ ਮਾਲਕ ਦੇਵਤਾ ਮੈਨੂੰ ਹੋਰ ਕੋਈ ਦਿਸਦਾ ਨਹੀਂਗਾ ਪਰਮੇਸ਼ਰ ਜੀ। ਤੁਮਰੇ ਭਜਨ ਕਟੇ ਜਮ ਫਾਸਾ, ਭਗਤ ਹੇਤ ਗਾਵੈ ਰਵਿਦਾਸਾ। ਕਹਿੰਦੇ ਤੇਰੀ ਬੰਦਗੀ ਕਰਿਆਂ ਜਮਾਂ ਦੀਆਂ ਫਾਹੀਆਂ ਕੱਟੀਆਂ ਜਾਂਦੀਆਂ ਨੇ। ਕਹਿੰਦੇ ਤੇਰੇ ਨਾਲ ਭਗਤੀ ਮੇਰੀ ਬਣੀ ਰਹੇ, ਹੇ ਪਰਮੇਸ਼ਰ ਜੀ, ਮੈਂ ਪ੍ਰੇਮ ਵਿੱਚ ਤੇਰੇ ਗੁਣ ਗਾਉਂਦਾ ਹਾਂ, ਤੇਰੇ ਨਾਲ ਮੇਰੀ ਭਗਤੀ ਲੱਗੀ ਰਹੇ, ਇਸ ਭਗਤੀ 'ਚ ਮੈਂ ਲੱਗਿਆ ਰਹਾਂ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ। ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ।
ਕਹਿੰਦੇ ਜਿਹੜਾ ਇਹ ਜੀਵ ਹੈ, ਇਹਦਾ ਜਿਹੜਾ ਸਰੀਰ ਆ, ਉਹਦੀ ਜਿਹੜੀ ਕੰਧ ਆ ਪਾਣੀ ਦੀ ਆ, ਉਹਨੂੰ ਜਿਹੜੀ ਥੰਮੀ ਮਿਲੀ ਹੋਈ ਆ ਉਹ ਸਵਾਸਾਂ ਦੀ ਮਿਲੀ ਹੋਈ ਆ, ਹਵਾ ਦੀ। ਤੇ ਮਾਤਾ ਪਿਤਾ ਦੇ ਕਹਿੰਦੇ ਲੈ ਕੇ ਰਕਤ ਦਾ ਤੇ ਮਾਤਾ ਪਿਤਾ ਦੇ ਬਿੰਦ ਦਾ ਲੈ ਕੇ ਕਹਿੰਦੇ ਉਹ ਗਾਰਾ ਸਾਨੂੰ ਕਹਿੰਦੇ ਲੱਗਿਆ ਹੋਇਆ ਸਾਡੇ ਸਰੀਰ ਨੂੰ। ਇਹ ਸਰੀਰ ਕਹਿੰਦੇ ਹੱਡੀਆਂ ਮਾਸੀਆਂ ਹੱਡ ਹੱਡ ਮਾਸ ਨਾੜੀਆਂ ਦਾ ਪਿੰਜਰ ਆ। ਇਹਦੇ ਵਿੱਚ ਕਹਿੰਦੇ ਸਾਡੇ ਸਰੀਰ ਦੇ ਵਿੱਚ ਜਿੰਦ ਰੂਪੀ ਜਿਹੜੀ ਹੈਗਾ ਜੀਵ ਉਹ ਵਸ ਰਿਹਾ ਹੱਡ ਮਾਸ ਨਾੜੀਆਂ ਦੇ ਪਿੰਜਰ ਦੇ ਵਿੱਚ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਫਿਰ ਕਹਿੰਦੇ ਹੇ ਜੀਵ, ਕੀ ਇਹਦੇ ਵਿੱਚ ਤੇਰਾ ਤੇ ਕੀ ਮੇਰਾ, ਕਿਸ ਚੀਜ਼ ਦਾ ਤੂੰ ਹੰਕਾਰ ਕਰ ਰਿਹਾ? ਜਿਵੇਂ ਪੰਛੀ ਆ ਕੇ ਰਾਤ ਕੱਟਣ ਲਈ ਦਰਖਤ 'ਤੇ ਰਹਿੰਦੇ ਨੇ, ਇੱਦਾਂ ਦਾ ਬਸੇਰਾ ਤੇਰਾ ਜਗਤ ਵਿੱਚ ਹੈ, ਪਰ ਤੂੰ ਕਿਹੜੇ ਝਮੇਲਿਆਂ 'ਚ ਪੈ ਗਿਆ, ਕਿਹੜੇ ਹੰਕਾਰ 'ਚ ਦੱਬਿਆ ਗਿਆ। ਰਹਾਉ। ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤੀਨ ਹਾਥ ਤੇਰੀ ਸੀਵਾਂ। ਫਿਰ ਕਹਿੰਦੇ ਜੀਵ ਵੱਡੀਆਂ ਵੱਡੀਆਂ ਵਿਉਂਤਾਂ ਬਣਾਉਂਦੇ ਨੇ, ਘਰ ਬਣਾਉਂਦੇ ਨੇ, ਬੜੀਆਂ ਨੀ ਨੀਵੀਆਂ ਨੀਹਾਂ ਪਟਵਾਉਂਦੇ ਨੇ ਵੀ ਪੱਕੇ ਮਕਾਨ ਬਣ ਜਾਣ। ਕਹਿੰਦੇ ਅੰਤ ਨੂੰ ਕੀ ਹੁੰਦਾ? ਸਾਢੇ ਤਿੰਨ ਹੱਥ ਕਹਿੰਦੇ ਜਗ੍ਹਾ ਚਾਹੀਦੀ ਹੈ ਜੀਵ ਨੂੰ, ਜਦੋਂ ਪੂਰਾ ਹੁੰਦਾ ਤਾਂ ਉਹਦੇ ਸਰੀਰ ਦਾ ਕਿਰਿਆ ਕਰਮ ਕਰਨ ਲਈ। ਬਾਂਕੇ ਬਾਲ ਪਾਗ ਸਿਰ ਡੇਰੀ, ਇਹ ਤਨ ਹੋਏ ਗੋ ਭਸਮ ਕੀ ਢੇਰੀ। ਕਹਿੰਦੇ ਆਪਣੇ ਵਾਲ ਬਣਾਉਣਾ ਚੰਗੀ ਤਰ੍ਹਾਂ, ਟੇਢੀ ਪੱਗ ਬੰਨ੍ਹਦਾ, ਆਪਣੇ ਆਪ ਨੂੰ ਸਵਾਰਦਾ ਸਰੀਰ ਨੂੰ, ਪਰ ਕਹਿੰਦੇ ਅੰਤ ਨੂੰ ਇਹਨੇ ਸਰੀਰ ਨੇ ਕਹਿੰਦੇ ਇੱਕ ਸਵਾਹ ਦੀ ਢੇਰੀ ਬਣ ਜਾਣਾ। ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਕਹਿੰਦੇ ਉੱਚੇ ਮੰਦਰਾਂ ਦਾ, ਸੋਹਣੀ ਇਸਤਰੀ ਦਾ ਬਸ ਉਹੀ ਤੂੰ ਮਾਣ ਕਰਦਾ ਰਹਿਣਾ, ਪਰ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਤੂੰ ਜੀਵਨ ਰੂਪੀ ਬਾਜੀ ਹਾਰ ਜਾਂਦਾ ਹੈ। ਮੇਰੀ ਜਾਤ ਕਮੀਨੀ ਪਾਂਤ ਕਮੀਨੀ, ਓਛਾ ਜਨਮ ਹਮਾਰਾ। ਤੁਮ ਸਰਨਾਗਤ ਰਾਜਾ ਰਾਮਚੰਦ, ਕਹਿ ਰਵਿਦਾਸ ਚਮਾਰਾ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਫਿਰ ਭਗਤ ਜੀ ਕਹਿੰਦੇ ਨੇ ਕਿ ਮੇਰੀ ਜਾਤ ਪਾਤ ਬੜੀ ਨੀਵੀਂ ਆ, ਬੜੇ ਨੀਵੀਂ ਕੁੱਲ ਵਿੱਚ ਮੇਰਾ ਜਨਮ ਹੋਇਆ, ਪਰ ਕਹਿੰਦੇ ਹੇ ਪਰਮੇਸ਼ਰ ਜੀ, ਤੇਰੀ ਸ਼ਰਨ ਵਿੱਚ ਆ ਗਿਆ ਰਵਿਦਾਸ, ਫਿਰ ਕਹਿੰਦੇ ਮੈਂ ਇਹ ਜੀਵਨ ਦੀ ਬਾਜੀ ਜਿੱਤ ਲਈ ਆ। ਉਸ ਤਰ੍ਹਾਂ ਕਹਿੰਦੇ ਮੈਂ ਬੜੀ ਨੀਵੀਂ ਕੁੱਲ ਦਾ ਸੀ, ਪਰ ਜਦੋਂ ਦੇ ਤੇਰੀ ਸ਼ਰਨ ਵਿੱਚ ਆ ਗਿਆ ਮੈਂ, ਕਹਿੰਦੇ ਮੇਰਾ ਜਿਹੜਾ ਜੀਵਨ ਆ ਉਹ ਸੰਵਰ ਗਿਆ। ਕਹਿੰਦੇ ਚਮਰੱਠਾ ਗਾਂਠ ਨ ਜਨਈ, ਲੋਗ ਗਠਾਵੈ ਪਨਹੀ ਰਹਾਉ। ਕਹਿੰਦੇ ਮੈਂ ਜਿਹੜੀ ਇਹ ਸਰੀਰ ਰੂਪੀ ਕਹਿੰਦੇ ਜਿਹੜੀ ਜੁੱਤੀ ਆ, ਮੈਨੂੰ ਇਹਨੂੰ ਗੰਢ ਨਹੀਂ ਲਾਉਣੀ ਆਉਂਦੀ, ਪਰ ਲੋਕ ਕਹਿੰਦੇ ਇਸ ਸਰੀਰ ਰੂਪੀ ਜੁੱਤੀ ਨੂੰ ਹੀ ਗੰਢ ਲਾਉਂਦੇ ਨੇ। ਮਤਲਬ ਕਹਿਣ ਦਾ ਕਿ ਵੀ ਜਿਹੜਾ ਸਰੀਰ ਆ ਮੈਂ ਉਹਦਾ ਮੋਹ ਛੱਡ ਦਿੱਤਾ, ਪਰ ਦੁਨੀਆ ਸਰੀਰ ਨੂੰ ਹੀ ਮੋਹ ਕਰ, ਸਰੀਰ ਨਾਲ ਮੋਹ ਪਾਈ ਬੈਠੀ ਆ। ਆਰ ਨਹੀਂ ਜਿਹ ਤੋਪੂੰ, ਨਹੀਂ ਰਾਂਬੀ ਠਾਉ ਰੋਪੂੰ। ਕਹਿੰਦੇ ਮੇਰੇ ਸਰੀਰ ਦੇ ਵਿੱਚ ਮਾਇਆ ਦਾ ਮੋਹ ਨਹੀਂ ਹੈ, ਮੈਨੂੰ ਸਰੀਰ ਨਾਲ ਮੋਹ ਨਹੀਂ ਹੈ। ਮੇਰੇ ਸਰੀਰ ਦੇ ਅੰਦਰ ਕਹਿੰਦੇ ਲੋਭ ਵੀ ਨਹੀਂ ਰਹਿ ਗਿਆ, ਲੋਭ ਦੀ ਰਾਂਬੀ ਵੀ ਨਹੀਂ ਰਹਿ ਗਈ। ਲੋਗ ਗੰਠ ਗੰਠ ਖਰਾ ਬਿਗੂਚਾ, ਹਉ ਬਿਨ ਗਾਂਠੇ ਜਾਏ ਪਹੁੰਚਾ। ਕਹਿੰਦੇ ਲੋਕ ਤਰ੍ਹਾਂ ਤਰ੍ਹਾਂ ਦੇ ਖਾਣੇ ਖਿਲਾ ਖਿਲਾ ਇਸ ਸਰੀਰ ਦੀ ਪਾਲਣਾ ਕਰਦੇ ਨੇ, ਪਰ ਕਹਿੰਦੇ ਰਵਿਦਾਸ ਜੀ ਨੇ ਸਰੀਰ ਦਾ ਮੋਹ ਤਿਆਗ ਦਿੱਤਾ। ਸਰੀਰ ਦਾ ਮੋਹ ਤਿਆਗਣ ਦੇ ਨਾਲ ਪਰਮੇਸ਼ਰ ਦੇ ਚਰਨਾਂ 'ਚ ਪ੍ਰੀਤ ਪੈ ਗਈ। ਰਵਿਦਾਸ ਜਪੈ ਰਾਮ ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਕਹਿੰਦੇ ਹੁਣ ਜਦੋਂ ਰਵਿਦਾਸ ਜੀ ਉਸ ਪਰਮੇਸ਼ਰ ਦਾ ਨਾਮ ਹੀ ਜਪਦੇ ਨੇ, ਫਿਰ ਕਹਿੰਦੇ ਜਮ ਦੇ ਨਾਲ ਹੁਣ ਮੇਰਾ ਕੋਈ ਵਾਹ ਵਾਸਤਾ ਨਹੀਂ ਪੈਣਾ। ਮੈਨੂੰ ਹੁਣ ਕਹਿੰਦੇ ਜਮ ਦੇ ਦੇਸ਼ ਜਾਣ ਦਾ ਕੋਈ ਡਰ ਨਹੀਂ ਰਹਿ ਗਿਆ, ਕਿਉਂਕਿ ਮੇਰਾ ਪ੍ਰੇਮ ਪਰਮੇਸ਼ਰ ਨਾਲ ਪੈ ਗਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।